ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਲਵੇ, ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ ਵੀਰੇ। ਨਾਲੇ ਆਪਣਾ ਫੇਸਬੁੱਕ ਦਾ ਪੇਜ ਆ, ਉਹ ਵੀ ਫੋਲੋ ਕਰਿਆ ਕਰੋ ਭਰਾ ਬਣ ਕੇ। ਕਿੰਨੇ ਸਾਰੇ YouTube ਵਾਲੇ ਸਾਰੇ ਜਣੇ ਫੇਸਬੁੱਕ ਦਾ ਪੇਜ ਫੋਲੋ ਕਰ ਲਓ ਤੇ ਅੱਜ ਰਾਤੇ ਰਾਤ 5000 ਰੁਪਇਆ, 5000 ਕਰ ਦਿਓ। ਤੇ ਆਪਾਂ ਲੈ ਕੇ ਵੀਰੇ ਤਿੰਨ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਵੀਰੇ 16 ਫੁੱਟਾ ਟਰਾਲਾ, 65 ਪੈਸੇ 70 ਪੈਸੇ ਟਾਇਰ ਆ, ਜਮਾਂ ਬਿਨਾਂ ਕੱਟ ਤੋਂ। ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। 10 ਇੰਚੀ ਗਾਡਰ ਆ, ਫੁੱਲ ਪਲੇਟ ਭਰੀ ਵੀ ਆ ਤੇ ਰੇਲ ਦਾ ਹਿੱਸਾ ਤੇ 20 ਬਾਈ ਦੇ ਬੈਰਿੰਗ ਆ, ਟੂਕੇ ਦਾ ਰੰਗ ਕੀਤਾ, 55 ਇੰਚ ਮੱਛੀ ਹੁੱਕ ਆ, ਪੂਰਾ ਸੋਹਣਾ ਟਰਾਲਾ। ਲੇਜ਼ਰ ਕੱਟ ਦਾ 3 ਇੰਚੀ ਲੇਜ਼ਰ ਕੱਟ ਦਾ ਬੈੱਡ ਬਣਿਆ ਵਾ, ਫੁੱਲ ਟਰਾਲਾ ਵੀ ਲੇਜ਼ਰ ਕੱਟ ਦਾ ਬਣਿਆ ਵਾ ਤੇ 3 ਫੁੱਟ ਬੈੱਡ, 2 ਫੁੱਟ ਵਾੜ ਤੇ ਫੁੱਲ ਕੈਂਚੀਆਂ ਬਣਾਈਆਂ, ਫੁੱਲ ਪਲੇਟ ਭਰੀ 10 ਇੰਚੀ ਗਾਡਰਾਂ ਦੇ ਤੇ ਵੀਲ ਕਵਰ ਪਏ ਆ, ਬੇਲਚੇ ਲੱਗੇ, ਲਾਈਟਾਂ ਲੱਗੀਆਂ, ਕੁੰਡੀਆਂ ਸ਼ੁੰਡੀਆਂ ਲੱਗੀਆਂ, ਪੂਰਾ ਸੋਹਣਾ ਟਰਾਲਾ ਫੁੱਲ ਮੋਡੀਫਾਈ ਤੇ 16 7 ਦਾ ਤੇ ਮਗਰ ਵੀ ਲਾਈਟਾਂ ਲੱਗੀਆਂ ਤੇ ਜਾਲੀ ਲੱਗੀ ਬੈੱਡ ਨੂੰ, ਪੂਰਾ ਸੋਹਣਾ ਟਰਾਲਾ। 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ ਤੇ ਰੇਟ ਹੈਗਾ 2,95,000 ਰੁਪਈਆ, 2,95,000 ਰੁਪਈਆ ਰੇਟ ਆ। ਆਹ ਵੇਖੋ, ਫੁੱਲ ਪਲੇਟ ਭਰੀ ਆ ਥੱਲੇ ਤੋਂ ਲੈ ਕੇ ਪਿੱਛੇ ਤੋਂ ਲੈ ਕੇ, ਬੰਦ ਕੀਤੇ ਆ ਗਾਡਰ, ਪੂਰੀ ਮੋਟੀ ਚਾਦਰ ਨਾਲ ਪਲੇਟ ਭਰੇ ਵੀ ਆ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 3 ਫੁੱਟ ਬੈੱਡ ਤੇ ਤਰਪਾਲ ਪਾਉਣ ਵਾਲਾ ਪੈਪ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, 55 ਇੰਚ ਮੱਛੀ ਹੁੱਕ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ, 20 ਬਾਈ ਦੇ ਬੈਰਿੰਗ, ਟਾਟਾ ਸੇਲ ਦਾ ਮਾਲ, ਲੇਜ਼ਰ ਕੱਟ ਦਾ ਟਰਾਲਾ ਬਣਿਆ ਸਾਰਾ ਤੇ 3 ਲੱਖ 2,95,000 ਰੁਪਈਆ ਰੇਟ ਆ। 80 ਤੇ 5, 2,95,000 ਰੁਪਈਆ ਰੇਟ ਆ, 3 ਲੱਖ 5 ਘੱਟ 3 ਲੱਖ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ। ਤਿੰਨ ਆ ਵੀਰੇ ਸੁਪਰ ਟਰੈਕਟਰ ਆ, ਬਾਈਲਾਰਸ ਕਿਹਨੂੰ ਕਹਿ ਦਿੰਦੇ ਜੀ, ਬਾਈਲਾਰਸ ਨਹੀਂ, ਇਹ ਸੁਪਰ ਖੱਟਾ ਆਂਦਾ ਦੀ ਕਿਹੜਾ ਵੱਡਾ ਸੁਪਰ ਆ ਤੇ ਲੋਡਰ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਮਲੋਟ ਏਰੀਆ ਵੀਰ ਦਾ ਤੇ ਵਧੀਆ ਫੁੱਲ ਵਧੀਆ ਲੋਡਰ ਆ, ਪੂਰਾ ਮੋਡੀਫਾਈ ਕਰਾਇਆ ਵਾ, ਇੰਜਣ ਦਾ ਟਰੈਕਟਰ ਦਾ ਸਾਰਾ ਕੰਮ ਹੋਇਆ ਵਾ ਤੇ ਲੋਡਰ ਪੂਰਾ ਵੱਡਾ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ 95 96 ਮਾਡਲ ਟਰੈਕਟਰ ਆ ਇਹ ਤੇ ਵਿਕਾਊ ਹੈ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰੇ ਪੈਸੇ ਲਾਏ ਵੇ ਆ ਉੱਤੇ, 5-6 ਲੱਖ ਰੁਪਈਆ ਉੱਤੇ ਲਾਇਆ ਸੀ ਵੀਰਾਂ ਦਾ ਤੇ ਵਿਕਾਊ ਹੈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਏਰੀਆ ਮਲੋਟ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਇਹ ਜਮਾਂ ਕੰਮ ਸਾਰਾ ਹੋਇਆ ਵਾ ਟਰੈਕਟਰ ਦਾ ਤੇ ਲੋਡਰ ਨਵਾਂ ਲੱਗਿਆ ਵਾ ਤੇ ਸਾਰੀ ਜਾਣਕਾਰੀ ਫੋਨ ਆ। ਵੀਰੇ ਫਾਰਮ ਟਰੈਕ 45 ਦਾ ਟਰੈਕਟਰ ਆ, ਏਰੀਆ ਮੁਕਤਸਰ, ਮੁਕਤਸਰ ਏਰੀਆ, ਇੰਜਣ ਗੇਅਰ ਦਾ ਓਕੇ ਆ, ਟਾਇਰ ਹੈਗੇ ਆ 80 90 ਪੈਸੇ ਤੇ ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵੀਰ ਦਾ ਪੂਰਾ ਸਾਂਭ ਕੇ ਰੱਖਿਆ, ਘਰ ਦਾ ਟਰੈਕਟਰ ਆ, ਪਹਿਲੇ ਨਾਂ ਦੇ ਟਰੈਕਟਰ ਆ ਇਹ ਮਾਲਕ ਵੀਰ ਦੇ, ਤੇ ਕੋਕਾ ਪੀਸ ਟਰੈਕਟਰ ਆ, ਤੇ ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਤੇ ਪੁੱਤਾਂ ਵਾਂਗੂ ਵੀਰ ਦਾ ਸਾਂਭ ਕੇ ਰੱਖਿਆ ਸੀ ਤੇ ਟਰੈਕਟਰ ਵੇਚ ਰਿਹਾ ਵੀਰ ਪੈਸਿਆਂ ਦੀ ਲੋੜ ਕਰਕੇ। ਤੇ 2012 ਮਾਡਲ ਆ, ਰੰਗ ਪੇਂਟ ਦਾ ਟਰੈਕਟਰ ਜਮਾਂ ਨਹੀਂ ਰਾਜਾ, ਕੋਕਾ ਪੀਸ ਟਰੈਕਟਰ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਇੰਜਣ ਗੇਅਰ ਦਾ ਓਕੇ ਆ। 2012 ਮਾਡਲ ਆ, ਰੇਟ ਹੈਗਾ 3,60,000, 3,60,000 ਰੁਪਇਆ ਰੇਟ ਆ। 2012 ਮਾਡਲ ਆ, 45 ਦਾ ਫਾਰਮਟਰੈਕ ਆ ਇਹ, ਪੰਜਾਬ ਨੰਬਰ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ 45 ਦਾ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਏਰੀਆ ਮੁਕਤਸਰ ਵੀਰ ਦਾ, ਕੋਕਾ ਪੀਸ ਟਰੈਕਟਰ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ, ਕਾਗਜ਼ ਪੱਤਰਾਂ ਟਰੈਕਟਰ ਨਹੀਂ ਰਾਜਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।